ਬਸ ਕਰ ਹੁਣ, ਬੜੀ ਵੱਡੀ ਬਣ ਗਈ ਹੈ।
ਬੋਲੀ ਤਾਂ ਹੁੰਦਾ।
ਪ੍ਰਸ਼ਾਦਾ ਛਕਣਾ ਪ੍ਰਸ਼ਾਦਾ ਛਕਣਾ ਕਿ ਨਹੀਂ?
ਹੈਂ? ਆਓ ਆਓ।
ਪ੍ਰਸ਼ਾਦਾ ਇੱਕ ਛਕਣਾ, ਇੱਕ ਇੱਕ ਪ੍ਰਸ਼ਾਦਾ ਖਲੋ ਜਾ। ਪੂਰਾ ਹੀ ਛਕਣਾ।
ਹੈਲੋ।
ਇਹ ਬੜੀ ਦੂਰੋਂ ਆਇਆ, ਚੋਟਾ ਲੱਗ। ਇਹ ਸਾਡੇ ਪ੍ਰਬੰਧਕ ਬਹੁਤ ਵਧੀਆ, ਹਰ ਸਾਲ ਸਰਦਾਰ ਸੇਵਾ ਕਰਦੇ ਨੇ। ਭੈਣਾਂ ਵੀਰਾਂ ਨੂੰ ਬੇਨਤੀ ਹੈ, ਗੁਰੂ ਕਾ ਲੰਗਰ ਛਕ ਜਾਓ ਜੀ। ਤੇ ਫਿਰ ਕੇ ਹੁਣ ਵੀਰ ਸਿੰਘ ਜੀ ਚਾਚਾ ਵਾਲੀ ਹਾਜ਼ਰੀ ਭਰੂਗਾ, ਉਹਨਾਂ ਤੋਂ ਬਾਅਦ ਗਿਆਨ ਸਿੰਘ ਜੀ ਹਾਜ਼ਰੀ ਭਰੂਗਾ।
ਬਹਿ ਜਾਓ, ਖਾਇਓ ਨਾ, ਬਹਿ ਜਾਓ। ਨਹੀਂ, ਜਾ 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 ਜਾ। ਉਹ ਨਹੀਂ। ਆਓ, ਫੜ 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 ਥੱਲੇ ਥੱਲੇ।
ਰੱਬ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਉ ਨਾਨਕ ਤੇਰੀ ਵਡਿਆਈ, ਤੇ ਕੋਈ ਨਾਮ ਨਾ ਜਾਣੇ ਮੇਰਾ, ਕੋਈ ਨਾਮ ਨਾ ਜਾਣੇ ਮੇਰਾ। ਇਹ ਗੁਰੂ ਨਾਨਕ ਪਾਤਸ਼ਾਹ ਦੀਆਂ ਵਡਿਆਈਆਂ ਵਾ। ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਵਡਿਆਈਆਂ ਮਿਲੀਆਂ ਵਾ ਤੇ ਸੰਗਤ ਨੂੰ ਬੜੀ ਵਡਿਆਈਆਂ ਵੰਡੀਆਂ ਵਾ। ਪਾਵਨ ਤੇ ਪਾਵਨ ਪਵਿੱਤਰ ਧਰਤੀ ਹੈ ਪੰਜਾਬ ਦੀ। ਇਹ ਪੰਜਾਂ ਦਰਿਆਵਾਂ ਦੀ ਧਰਤੀ ਦਾ ਪੰਜਾਬ ਬਣਦਾ।
ਜਿੱਥੇ ਚੱਲ ਕੇ ਸੰਗਤਾਂ ਆਉਂਦੀਆਂ ਨੇ, ਜਿੱਥੇ ਚੱਲ ਕੇ ਸੰਗਤਾਂ ਆਉਂਦੀਆਂ ਨੇ, ਇਹ ਤਾਂ ਬਣਦਾ।
ਵਹੁਟੀ ਸਾਡੀ ਅੱਗੇ ਲੰਘ ਗਈ ਆ, ਉਹਨੂੰ ਫੋਨ ਕਰਨਾ। ਵਹੁਟੀ ਅੱਗੇ ਲੰਘ ਗਈ ਆ, ਮੈਂ ਪਿੱਛੇ ਰਹਿ ਗਈ, ਉਹਨੂੰ ਫੋਨ ਕਰ।
ਅੱਛਾ।
ਕਾਕਾ ਬਸ ਅੰਕਲ ਨੂੰ।
ਇਹ ਮੱਥਾ ਟੇਕ, ਮੱਥਾ ਟੇਕ।
ਹਰਿਆਣਾ ਸੈਣੀਆਂ ਤੇ ਚੱਲ ਕੇ ਸੰਗਤਾਂ ਪੈਦਲ, ਛੋਟੇ ਛੋਟੇ ਬੱਚੇ ਤੇ ਮੇਰੀਆਂ ਭੈਣਾਂ ਤੇ ਮੇਰੇ ਵੀਰ ਪੈਦਲ ਹੀ ਜਾ ਰਹੇ ਆ। ਇਹ ਕਿਰਪਾ ਗੁਰੂ ਨਾਨਕ ਪਾਤਸ਼ਾਹ ਦੀ ਤੇ ਕੋਈ ਸਫ਼ਰ ਨਹੀਂ ਕਰ ਸਕਦਾ। ਇਹ ਮੇਰੀ ਭੈਣੋ ਗੱਲ ਸੁਣਨਾ ਨਹੀਂ, ਤੁਸੀਂ ਬਹੁਤ ਕਰਮਾਂ ਭਾਗਾਂ ਵਾਲੇ ਬੈਠ ਕੇ ਹਾਜ਼ਰੀ ਭਰੀ ਆ। ਇਹ ਮਹਾਰਾਜ ਤੁਹਾਡੀ ਆਸ ਮੁਰਾਦ ਪੂਰੀ ਕਰੇ। ਤੁਰਦੇ ਆ, ਬਹਿੰਦੇ ਆ, ਖਲੋਂਦੇ ਆ, ਹੰਭ ਜਾਈਦਾ ਵਾ। ਇਸ ਕਰਕੇ ਬੜਾ ਵਧੀਆ ਪ੍ਰਬੰਧਕਾਂ ਨੇ ਪੰਡਾਲ ਲਾਇਆ ਬੈਠਣ ਵਾਸਤੇ। ਭੋਜਨ ਜਿਹੜਾ ਬਹੁਤ ਵਧੀਆ ਚੱਲ ਰਿਹਾ ਵਾ। ਆਲੂ, ਗਾਜਰ, ਗੋਭੀ, ਖੀਰ ਕਾਜੂ ਵਾਲੇ ਇਹ ਖਾਣੇ ਜਿਹੜੇ ਚੱਲ ਰਹੇ ਆ, ਮਹਾਰਾਜ ਦੀ ਕਿਰਪਾ ਨਾਲ ਚੱਲ ਰਹੇ ਆ।
ਥੋੜ੍ਹੇ ਥੋੜ੍ਹੇ ਅੱਗੇ ਬਾਬਾ ਬਾਬਾ।
ਆਓ ਫਤਿਹ ਬੁਲਾਈਏ ਜਕਾਲ ਸੀ ਗੁਰੂ ਨਾਨਕ ਪਾਤਸ਼ਾਹ ਨੂੰ ਤੇ ਗੱਜ ਕੇ ਕਹਿ ਦਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਇਹ ਉਹ ਦਰਬਾਰ ਹੈ ਜਿੱਥੇ ਭੈਣਾਂ ਨੂੰ ਵੀਰ ਮਿਲਦੇ ਆ ਤੇ ਮਾਵਾਂ ਨੂੰ ਪੁੱਤਰ ਮਿਲਦੇ ਆ, ਕੋਈ ਖਾਲੀ ਕੋਈ ਨਹੀਂ ਜਾਂਦਾ। ਇੱਥੇ ਹੁੰਦੀਆਂ ਆਸਾਂ ਮੁਰਾਦਾਂ ਪੂਰੀਆਂ। ਨਾਨੀਆਂ ਨੂੰ ਮਿਲਦੇ ਆ ਦੋਹਤੇ ਤੇ ਦਾਦੀਆਂ ਨੂੰ ਮਿਲਦੇ ਆ ਪੋਤੇ ਤੇ ਭੂਆ ਨੂੰ ਮਿਲਦੇ ਆ ਭਤੀਜੇ ਤੇ ਮਾਸੀਆਂ ਨੂੰ। ਆਪਣੇ ਕੋਮਲ ਹੱਥਾਂ ਦੇ ਨਾਲ ਅਰਦਾਸ ਕਰਵਾ ਕੇ ਵੀ ਗੁਰੂ ਨਾਨਕ ਪਾਤਸ਼ਾਹ ਦੇ ਨਾਂ ਤੋਂ। ਗੁਰੂ ਨਾਨਕ ਪਾਤਸ਼ਾਹ ਕਿਹਾ, ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ਣੀ। ਤੁਹਾਡੇ ਵਾਲਾ ਯਾਤਰਾ ਚਾਰੇ।